ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਾ ਹੈ ਤੇ ਵੱਡੀਆਂ ਰਾਜਸੀ ਜੋ ਪਾਰਟੀਆਂ ਨੇ, ਉਹਨਾਂ ਦੇ ਸੂਬਾਈ ਲੀਡਰ ਨੇ ਵੱਖ-ਵੱਖ ਥਾਵਾਂ ਤੇ ਪ੍ਰੈਸ ਕਾਨਫਰੰਸ ਕਰ ਰਹੇ ਨੇ ਤੇ ਅੱਜ ਇਸੇ ਸਬੰਧ ਵਿੱਚ ਫਗਵਾੜਾ ਵਿੱਚ ਵਰਕਰ ਮਿਲਣੀ ਵਿੱਚ ਸ਼ਾਮਲ ਹੋਏ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਫਗਵਾੜਾ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕੀਤੀ। ਉਹਨਾਂ ਕਿਹਾ ਕਿ ਜੇ ਰਿਕਾਰਡ ਦੇਖਿਆ ਜਾਵੇ ਤਾਂ 2 ਸਾਲਾਂ ਦੀ ਕਾਰਜਕਾਰੀ ਜੋ ਕੈਪਟਨ ਅਮਰਿੰਦਰ ਸਿੰਘ ਸਰਕਾਰ ਦੀ ਹੈ, ਉਹ ਕਾਫੀ ਨਖਿੱਧ ਸਾਬਤ ਹੋਈ ਹੈ ਤੇ ਉਹ ਬਹੁਤ ਹੀ ਕਮਜ਼ੋਰ ਮੁੱਖ ਮੰਤਰੀ ਸਾਬਤ ਹੋਏ ਨੇ। ਉਹਨਾਂ ਕਿਹਾ ਕਿ ਸਰਕਾਰ ਨੇ ਸਾਰੀਆਂ ਭਲਾਈ ਸਕੀਮਾਂ ਜੋ ਕਿ ਗੱਠਜੋੜ ਨੇ ਸ਼ੁਰੂ ਕੀਤੀਆਂ ਸੀ, ਉਹਨਾਂ ਨੂੰ ਬੰਦ ਕਰਾ ਦਿੱਤਾ ਹੈ। ਇਹ ਸਵਾਲ ਪੁੱਛੇ ਜਾਣ ਤੇ ਕਿ ਕੀ ਟਕਸਾਲੀ ਅਕਾਲੀ ਦਲ ਦਾ ਕੀ ਭਵਿੱਖ ਹੋਏਗਾ 2019 ਦੀਆਂ ਚੋਣਾਂ ਵਿੱਚ, ਤਾਂ ਉਹਨਾਂ ਕਿਹਾ ਕਿ ਕਿਹੜਾ ਟਕਸਾਲੀ, ਕਿਉਂਕਿ ਜਿਹੜੇ ਉਮੀਦਵਾਰਾਂ ਦਾ ਐਲਾਨ ਕਰ ਰਹੇ ਨੇ ਉਹਨਾਂ ਵਿੱਚੋਂ ਕੋਈ ਵੀ ਟਕਸਾਲੀ ਨਹੀਂ ਹੈ। ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਜਿੱਥੇ ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ ਹਾਜ਼ਰ ਹੋਏ, ਉੱਥੇ ਨਾਲ ਹੀ ਨਵਾਂ ਸ਼ਹਿਰ ਦੇ ਇੰਚਾਰਜ ਜਰਨੈਲ ਸਿੰਘ ਵਾਹਦ ਅਤੇ ਹਲਕਾ ਵਿਧਾਇਕ ਸੋਮ ਪ੍ਰਕਾਸ਼ ਵੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਸ਼ਾਮਲ ਹੋਏ। ਪਰ ਕਾਫੀ ਦਿਲਚਸਪ ਰਿਹਾ ਇਸ ਪ੍ਰੈਸ ਕਾਨਫਰੰਸ ਵਿੱਚ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਬੀਬੀ ਹਰਸਿਮਰਤ ਕੌਰ ਬਾਦਲ ਬਠਿੰਡਾ ਤੋਂ ਚੋਣ ਲੜਨਗੇ ਜਾਂ ਫਿਰੋਜ਼ਪੁਰ ਤੋਂ ਲੜਨਗੇ, ਤਾਂ ਉਹਨਾਂ ਨੇ ਕਿਹਾ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਕਿੱਥੋਂ ਚੋਣ ਲੜਨੀ ਚਾਹੀਦੀ ਹੈ। ਉਸ ਤੋਂ ਬਾਅਦ ਸੁਖਬੀਰ ਬਾਦਲ ਨੇ ਮੁਸਕਰਾ ਕੇ ਇਸ ਜਵਾਬ ਨੂੰ ਟਾਲ।
ਮੈਂ ਕਹਿ ਸਕਦਾ ਹਿਸਟਰੀ ਵਿੱਚ ਕਈ ਮੁੱਖ ਮੰਤਰੀ ਬਣੇ ਆ ਦੇਸ਼ ਦੀ ਆਜ਼ਾਦੀ ਬਾਅਦ ਹਰ ਸਟੇਟਾਂ 'ਚ। ਜੇ ਕੋਈ ਲਿਸਟ ਬਣੇ ਕਿ ਸਭ ਤੋਂ ਨਿਕੰਮਾ ਨਖਿੱਧ ਮੁੱਖ ਮੰਤਰੀ ਕਿਹੜਾ ਰਿਹਾ ਹੈ ਹਿੰਦੁਸਤਾਨ ਵਿੱਚ, ਕੈਪਟਨ ਅਮਰਿੰਦਰ ਸਿੰਘ ਦਾ ਨਾਮ ਆਊਗਾ। 2 ਸਾਲਾਂ ਵਿੱਚ ਮੈਨੂੰ ਲੱਗਦਾ 2 ਜਾਂ 3 ਵਾਰ ਹੀ ਆਪਣੇ ਘਰੋਂ ਨਿਕਲਿਆ। ਪਹਿਲਾ ਮੁੱਖ ਮੰਤਰੀ ਹੈ ਜਿਹੜਾ ਨਾ ਪੰਜਾਬ ਦੇ ਵਿੱਚ ਵਿੱਚ ਰਿਹਾ, ਨਾ ਆਪਣੇ ਐਮਐਲਏ ਨੂੰ ਮਿਲਦਾ, ਨਾ ਆਪਣੇ ਮੰਤਰੀਆਂ ਨੂੰ ਮਿਲਦਾ। ਪੰਜਾਬ ਸਰਕਾਰ ਰਿਮੋਟ ਕੰਟਰੋਲ ਤੇ ਚੱਲੀ ਜਾਂਦੀ ਹੈ, ਡਰਾਈਵਰਲੈਸ ਕਾਰ ਬਣੀ ਪਈ ਹੈ। ਇਸ ਮੁੱਖ ਮੰਤਰੀ ਨੇ ਦੇਣਾ ਕੀ ਸੀ, ਸਾਰਾ ਕੁਛ ਹੀ ਬੰਦ ਕਰ ਦਿੱਤਾ। ਤੁਸੀਂ ਅੰਦਾਜ਼ਾ ਲਾ ਲਓ, ਇਲੈਕਸ਼ਨ ਨੂੰ 1.5 ਮਹੀਨਾ ਰਹਿ ਗਿਆ। Election means it is a referendum. ਇੱਕ ਵਾਰ ਵੀ ਨਹੀਂ ਆਇਆ ਬਾਹਰ ਨਿਕਲਣ ਵਾਸਤੇ, ਲੋਕਾਂ ਨੂੰ ਆਪਣੇ ਸ਼ਕਲ ਦਿਖਾਉਣ ਵਾਸਤੇ, ਕਿਉਂਕਿ ਆਪਣਾ ਸ਼ਕਲ ਵੀ ਨਹੀਂ ਦਿਖਾ ਸਕਦਾ ਲੋਕਾਂ ਨੂੰ।
ਜੇ ਹੁਣ ਉਹਨੇ ਇਕੱਲੀ ਪ੍ਰੈਸ ਕਾਨਫਰੰਸ ਕੀਤੀ ਹੈ 50 ਰਿਪੋਰਟਰਾਂ ਸਾਹਮਣੇ, ਇਹਦੀ ਹਿੰਮਤ ਨਹੀਂ ਹੋਈ ਕਿ ਰੈਲੀ ਕਰ ਲਾਂ ਜਿੱਥੇ ਆਪਣੀ ਸ਼ਕਲ ਦਿਖਾ ਕੇ ਕਹਿ ਸਕਾਂ ਕਿ ਮੈਂ ਆਹ ਆਹ ਚੀਜ਼ਾਂ ਕੀਤੀਆਂ। ਜਿਹੜਾ ਮੁੱਖ ਮੰਤਰੀ ਮੈਂ ਕਹਿੰਦਾ ਪਹਿਲਾ ਹੈ, ਅੱਜ ਤੱਕ ਕਿਸੇ ਪੋਲੀਟੀਸ਼ੀਅਨ ਨੇ
ਅੱਜ ਕਰ ਰਿਹਾ, ਅੱਜ ਕਰ ਰਿਹਾ, ਅੱਜ ਕਰ ਰਿਹਾ ਪ੍ਰੈਸ ਕਾਨਫਰੰਸ।
ਕੀ ਨੋ ਪ੍ਰੈਸ, ਅੱਜ ਹਿੰਦੁਸਤਾਨ ਦੇ ਇਤਿਹਾਸ ਵਿੱਚ ਕਿਸੇ ਪੋਲੀਟੀਸ਼ੀਅਨ ਨੇ ਗੁਟਕਾ ਸਾਹਿਬ, ਬਾਈਬਲ, ਭਗਵਦ ਗੀਤਾ ਜਾਂ ਕੋਈ ਧਾਰਮਿਕ ਬੁੱਕ ਤੇ ਹੱਥ ਰੱਖ ਕੇ ਸਹੁੰ ਖਾ ਕੇ ਕੋਈ ਗੱਲ ਨਹੀਂ ਕਹੀ। ਇਕੱਲਾ ਬੰਦਾ ਹੈ ਜਿਹਨੇ ਗੁਟਕਾ ਸਾਹਿਬ ਦੇ ਹੱਥ ਰੱਖ ਕੇ ਸਹੁੰ ਖਾ ਕੇ ਪੰਜਾਬ ਦੀ ਜਨਤਾ ਦੀ ਸੈਂਟੀਮੈਂਟਸ ਨੂੰ ਐਕਸਪਲੋਇਟ ਕਰਕੇ ਇਲੈਕਸ਼ਨ ਜਿੱਤਿਆ। ਸੈਂਟੀਮੈਂਟਸ ਨੂੰ ਜਿਹੜਾ ਬੰਦਾ ਰੱਬ ਨਾਲ ਹੀ ਦਗਾ ਕਰ ਸਕਦਾ ਹੈ, ਝੂਠ ਬੋਲ ਸਕਦਾ ਹੈ, ਤੇ ਆਪਾਂ ਕੀ ਚੀਜ਼ ਹੈ ਜਿਹਨੂੰ ਰੱਬ ਤੋਂ ਹੀ ਡਰ ਨਹੀਂ। ਨਹੀਂ ਤਾਂ ਅੱਜ ਤੱਕ ਬੰਦਾ ਝੂਠੀ ਸਹੁੰ ਨਹੀਂ ਖਾਂਦਾ। ਜਿਹੜਾ ਬੰਦੇ ਨੂੰ ਰੱਬ ਤੋਂ ਡਰ ਨਹੀਂ, ਉਹ ਜਿਹਾ ਬੰਦਾ ਲਾਇਕ ਨਹੀਂ ਹੈ ਮੁੱਖ ਮੰਤਰੀ ਰਹਿਣ ਦੇ। ਉਹਨੇ ਆਪ ਹੀ ਸਪਸ਼ਟ ਕਰਤਾ, ਮੈਂ ਤਾਂ ਅਗਲੀ ਵਾਰ ਇਲੈਕਸ਼ਨ ਲੜਨਾ ਹੀ ਨਹੀਂ, ਇਹਦਾ ਮਤਲਬ ਜਨਤਾ ਦੀ ਲੋੜ ਹੀ ਨਹੀਂ, ਕਰਾਂ ਨਾ ਕਰਾਂ ਮੈਂ ਤਾਂ ਹੁਣ 5 ਸਾਲ ਕੋਈ ਲਾਹ ਨਹੀਂ ਸਕਦਾ ਤੇ ਹੁਣ ਮੈਂ ਪੱਕਾ ਹੀ ਰਹਿਣਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਾ ਨੂੰ ਇਨ ਬਿਨ ਮੰਨੇਗਾ।
ਟਕਸਾਲੀ ਅਕਾਲੀ ਦਲ ਨੇ ਸਰ ਆਪਣੇ ਉਮੀਦਵਾਰ ਵੀ ਕੁਝ ਏਰੀਏ ਤੋਂ ਘੋਸ਼ਿਤ ਕਰਤੇ ਆ। ਲੋਕ ਸਭਾ ਚੋਣਾਂ ਵਿੱਚ ਟਕਸਾਲੀ ਅਕਾਲੀ ਦਲ ਨੂੰ ਤੁਸੀਂ ਕਿਵੇਂ ਆਖਦੇ ਹੋ?
ਮੈਂ ਇੱਕੋ ਹੀ ਕਹਿਣਾ ਚਾਹੁੰਦਾ, ਟਕਸਾਲੀ ਅਕਾਲੀ ਦਲ ਦਾ ਨਾਂ ਟਕਸਾਲੀ ਨਹੀਂ ਹੋਣਾ ਚਾਹੀਦਾ, ਕਿਉਂਕਿ ਇੱਕ ਵੀ ਟਕਸਾਲੀ ਉਮੀਦਵਾਰ ਨਹੀਂ ਉਤਾਰਿਆ, ਇੱਕ ਵੀ ਕੈਂਡੀਡੇਟ ਟਕਸਾਲੀ ਨਹੀਂ। ਜਿੰਨੀ ਹੋਂਦ ਹੋਂਦ ਰਿਜੈਕਟਡ ਮਾਲ ਸਾਰੀ ਪਾਰਟੀਆਂ 'ਚ ਪਿਆ ਸੀ ਸਾਰਾ।
ਡਿਫਾਈਨ ਕਰ ਟਕਸਾਲੀ ਹੈ ਕੀ
ਨਹੀਂ, ਟਕਸਾਲੀ ਵੀਰ ਦਵਿੰਦਰ ਟਕਸਾਲੀ ਹੈ, ਹਾਂਜੀ, chief of the army staff general J Singh Taksali ਹੈ।
ਹੈ ਕੀ?
ਕੈਂਡੀਡੇਟ ਕਿਹੜੇ ਇਹਨਾਂ ਦੇ? ਕੀ ਫਿਰ ਇਹਨਾਂ ਨੂੰ ਆਪਣਾ ਨਾਂ ਹੀ ਟਕਸਾਲੀ ਕੱਟਣਾ ਚਾਹੀਦਾ ਹੈ? ਉਹ ਕਹਿੰਦੇ ਕੀ ਅਸੀਂ ਟਕਸਾਲੀ, ਅਸੀਂ ਟਕਸਾਲੀਆਂ ਦੀ ਗੱਲ ਕਰਦੇ ਹਾਂ। ਕਿਹੜੀ ਟਕਸਾਲੀ ਦੀ ਗੱਲ ਕੀਤੀ ਇਹਨੇ? ਜਿੰਨੇ ਲੋਕੀ ਲੈ ਰਹੇ ਆਪਣੀ ਪਾਰਟੀ 'ਚ, ਜਿੰਨੇ ਸ਼ਾਮਲ ਕਰ ਰਹੇ ਆ ਅਕਾਲੀ ਦਲ ਟਕਸਾਲੀ 'ਚ, ਕੋਈ ਵੀ ਟਕਸਾਲੀ ਨਹੀਂ ਹੈ।
ਸਰ, ਕੋਈ ਪ੍ਰਭਾਵ ਪਾਊਗੇ ਲੋਕ ਸਭਾ ਚੋਣਾਂ ਦੇ ਨਤੀਜਿਆਂ ਵਿੱਚ ਟਕਸਾਲੀ ਅਕਾਲੀ ਦਲ?
ਮੈਨੂੰ ਤਾਂ ਬੜੀ ਖੁਸ਼ੀ ਹੈ ਕਿ ਮੈਦਾਨੇ ਜੰਗ 'ਚ ਆਇਆ, ਸੱਚ ਤੇ ਸੱਚ ਦਾ ਸਾਹਮਣਾ ਹੋ ਜਾਊਗਾ। ਬ੍ਰਹਮਪੁਰਾ ਸਾਹਿਬ ਆਪਣੇ ਪਿੰਡ ਚੋਂ ਹੀ ਜ਼ਮਾਨਤ ਜ਼ਬਤ ਹੋ ਗਈ ਉਹਨਾਂ ਦੀ, ਖਡੂਰ ਸਾਹਿਬ ਹਲਕੇ ਚੋਂ। ਨਾ ਇਹ ਸੱਚਾਈ ਸਾਹਮਣੇ ਹੈ। ਆ ਸਾਰੀ ਏ ਹੈ, ਬੀ ਟੀਮ ਹੈ, ਆ ਇਕੱਠੇ ਹੋ ਜਾਣੇ ਇਹਨਾਂ ਨੇ।
ਇਹ ਵੋਟ ਆਪੋਜੀਸ਼ਨ ਵੋਟ ਵੰਡ ਹੋਣ ਨਾਲ ਅਕਾਲੀ ਦਲ ਨੂੰ ਉਹਨੂੰ ਨੁਕਸਾਨ ਹੋਊਗਾ।
ਫਰਸਟ੍ਰੇਸ਼ਨ ਹੈ। ਮੈਂ ਦੇਖੋ ਕਾਂਗਰਸ ਵਿੱਚ ਫਰਸਟ੍ਰੇਸ਼ਨ ਕਿਹੜਾ
ਆਪੋਜੀਸ਼ਨ ਵੋਟ ਵੰਡ ਹੋ ਜਾਣੀ ਸਾਰੀ, ਕਾਂਗਰਸ ਨੂੰ ਫਾਇਦਾ ਨਾ ਹੋਵੇਗਾ।
ਕਿਉਂ ਵੋਟ ਹੀ ਜਿਹੜੀ ਅਕਾਲੀ ਦਲ ਬੀਜੇਪੀ ਨੂੰ ਪੈਣੀ ਹੈ, ਬਾਕੀ ਤਾਂ ਲਿਟਲ ਬਿਟ ਵੰਡੀ ਜਾਊਗੀ ਆਪਣੀ ਕਾਂਗਰਸ ਜਾਂ ਥੋੜੀ
ਪੰਜ ਪੰਜ ਛੇ ਜਗ੍ਹਾ ਕਿੰਨੀਆਂ ਕਿੰਨੀਆਂ ਸੀਟਾਂ ਲਾਉਣਗੇ ਤੁਸੀਂ?
ਜਿੱਤਾਂਗੇ।
ਹਾਂਜੀ,
13 ਦੀ 13, ਸ਼ਾਇਦ ਵੋਟਾਂ ਇੰਨੀਆਂ ਪੈ ਜਾਣ ਗੁਆਂਢ 'ਚ ਵੀ ਸਾਡੇ ਸੂਬੇ 'ਚ ਸਾਨੂੰ ਅਸਰ ਪੈ ਜਾਏ।
13।
ਸਰ, ਤੁਹਾਨੂੰ ਲੱਗਦਾ ਸਰ ਕਰਤਾਰਪੁਰ ਕੋਰੀਡੋਰ ਇੱਕ ਵਾਰ ਸੁਖਾਵੀਂ ਗੱਲਬਾਤ ਹੋਈ ਆ 2-3 ਦਿਨ ਪਹਿਲਾਂ, ਔਰ ਤੁਹਾਨੂੰ ਲੱਗਦਾ ਕਿ ਇੱਕ ਵਾਰ ਫਿਰ ਭਾਰਤ ਪਾਕਿਸਤਾਨ ਦੀ ਸ਼ਾਂਤੀ ਦਾ ਇੱਕ ਵੱਡਾ ਮਾਧਿਅਮ ਬਣੇਗਾ ਕਰਤਾਰਪੁਰ ਕੋਰੀਡੋਰ?
ਮੈਂ ਕਹਿਣਾ ਚਾਹਣਾ ਹੈ ਕਿ ਕਰਤਾਰਪੁਰ ਕੋਰੀਡੋਰ ਇੱਕ ਸਿੱਖ ਸੈਂਟੀਮੈਂਟਸ ਦੀ ਵੱਡੀ ਜਿਹੜੀ ਦੇਣ, ਸਿੱਖਾਂ ਦੀ ਜਿਹੜੀ ਬਹੁਤ ਵੱਡੀ ਮੰਗ ਪ੍ਰਧਾਨ ਮੰਤਰੀ ਮੋਦੀ ਜੀ ਨੇ ਪੂਰੀ ਕੀਤੀ ਹੈ, ਤੇ ਮੈਨੂੰ ਆਸ ਹੈ ਕਿ ਪਾਕਿਸਤਾਨ ਉਹ ਰਿਸਪੈਕਟ ਕਰੂਗੀ।
ਸਰ, ਇੱਕ ਕਹਿੰਦੇ 500 ਯਾਤਰੀ ਰੋਜ਼ਾਨਾ ਜਾ ਰਹੇ ਆ ਔਰ ਕਹਿ ਰਹੇ ਪਾਕਿਸਤਾਨ ਕਹਿੰਦੇ ਇਸ ਤੋਂ ਵੱਧ ਨਹੀਂ ਹੈਗਾ। ਤੁਹਾਡੀ ਕੀ ਡਿਮਾਂਡ ਹੈਗੀ ਆ ਤੇ ਖੁੱਲ੍ਹਾ ਹੋਣਾ ਚਾਹੀਦਾ?
ਹਿੰਦੁਸਤਾਨ ਦੀ ਸਰਕਾਰ ਦੀ ਘੱਟ ਤੋਂ ਘੱਟ 5000 ਦੀ ਮੰਗ ਸੀ। ਪਾਕਿਸਤਾਨ ਜਾਣ ਕੇ ਇਹਦੇ 'ਚ ਰੋੜੇ ਪਾਉਣ ਤੇ ਲੱਗਿਆ ਹੈ।
ਦੱਸ ਜੀ।
Why not? ਹਾਂਜੀ, ਹੋਰ ਕੋਈ?
ਸਰ, ਇਹ ਵੀ ਬੁਝਾਰਤ ਬਣੀ, ਹਰਸਿਮਰਤ ਬਾਦਲ ਜੀ ਬਠਿੰਡੇ ਤੋਂ ਲੜ ਰਹੇ ਆ ਜਾਂ ਫਿਰੋਜ਼ਪੁਰ ਤੋਂ ਲੜ ਰਹੇ ਆ? ਮੈਂ ਕਿਹਾ ਹੁਣ ਤੁਸੀਂ, ਅਸੀਂ ਤਾਂ ਇਹ ਜਿੱਥੇ ਤੁਸੀਂ ਲੜਾਣਾ ਸਾਨੂੰ ਕੀ, ਅਸੀਂ ਤਾਂ ਦੇਖਣਾ ਹੀ ਆ ਜੀ ਬਠਿੰਡੇ ਲੜ ਰਹੇ ਉੱਥੋਂ।
ਤੁਸੀਂ ਦੱਸੋ ਕਿੱਥੋਂ ਚਾਹੁੰਦੇ ਆ? ਕਿੱਥੋਂ ਨਹੀਂ ਆ ਸਕਦੇ।
ਇਹ ਕਦੋਂ ਕੁ ਡਿਕਲੇਅਰ ਹੋ
ਅੱਜ ਕਰ ਦਿਓ ਜੀ ਕਲੀਅਰ।
ਉਮੀਦਵਾਰ ਕਦੋਂ ਡਿਕਲੇਅਰ ਹੋ ਜਾਣਗੇ ਸਰ?
ਬਾਦਲ ਕਰ ਲਾ।
ਬੀਜੇਪੀ ਦੇ ਨਾਲ ਕੋਈ ਸੀਟ ਚੇਂਜ ਐਕਸਚੇਂਜ ਹੋ ਰਹੀ ਹੈ ਜੀ ਅਕਾਲੀ ਦਲ ਦੀ?
ਦੱਸੋ ਬੀਜੇਪੀ ਵਾਲੇ,
ਨਹੀਂ, ਤੁਸੀਂ ਦੱਸੋ ਨਾ ਜੀ।
ਤੁਸੀਂ ਚਾਵਲਾ ਸਾਹਿਬ ਚਾਹੁੰਦੇ ਹੋ ਕਿ ਨਹੀਂ ਚਾਹੁੰਦੇ?
ਤੁਸੀਂ ਲਾਈਨਸ ਆ ਜੀ।
ਪਹਿਲੀ ਗੱਲ ਦੱਸ ਦਿਓ, ਉਹਦੇ ਹਿਸਾਬ ਨਾਲ ਕਰਾਂਗੇ।
<laughs>
ਸਰ, ਜਾਖੜ ਸਾਹਿਬ ਕਹਿੰਦੇ ਨੇ ਕਿ